ਕੋਡੀ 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 ਹਾਲਾਤ ਨੇ ਇਹ ਕਬੱਡੀ ਗਰਾਊਂਡ ਵਾਲੇ ਹਾਲਾਤ ਨਹੀਂ ਮੇਰੀ ਬੇਨਤੀ ਹੈ ਖਿਡਾਰੀਆਂ ਨੂੰ ਤੁਸੀਂ ਗਰਾਊਂਡ ਦੇ ਵਿੱਚ ਆਜੋ ਸਾਡੇ ਮਾਨਜੋਗ ਡੀਐਸਪੀ ਸਾਹਿਬ ਆਪ ਖੁਦ ਖਿਡਾਰੀ ਨੇ ਉਹ ਸਵੇਰ ਤੋਂ ਇੱਥੇ ਨੇ ਉਹਨਾਂ ਦੀ ਸਮੂਹਤੀ ਫੋਰਸ ਇੱਥੇ ਹੈ ਉਹ ਕਿਉਂ ਇੱਥੇ ਹੈ ਕਿ ਵੱਡੇ ਵੱਡੇ ਖਿਡਾਰੀ ਇੱਥੇ ਆ ਰਹੇ ਨੇ ਕਿਸੇ ਖਿਡਾਰੀ ਤੇ ਕੋਈ ਆਚਨਾ ਹੋਵੇ ਪਰ ਖਿਡਾਰੀ ਕਿਸੇ ਵੀ ਗੱਲ ਦੀ ਪਰਵਾਹ ਨਹੀਂ ਕਰ ਰਹੇ ਬੜੀ ਸ਼ਰਮਨਾਕ ਗੱਲ ਹੈ ਯਾਰ ਤੁਸੀਂ 2 ਲੱਖ ਰੁਪਏ ਇੱਕ ਟੀਮ ਨੇ ਲਿਆ ਹੋਇਆ ਜਿਵੇਂ ਮੇਰਾ ਭਰਾ ਸੇਵਕ ਪਹਿਲਾਂ ਦੱਸ ਰਿਹਾ ਸੀ ਫੈਡਰੇਸ਼ਨ ਦੇ ਵਿੱਚ 55000 65000 ਰੁਪਏ ਮਿਲਦਾ ਟੀਮ ਨੂੰ ਪਹਿਲਾ ਮੈਚ ਖੇਡਣ ਦਾ ਔਰ ਇੱਥੇ 2 ਲੱਖ ਤੋਂ ਵੱਧ ਵੱੱਤੀ ਮਾਇਆਆਂ ਹੋਈਆਂ ਹੋਈਆਂ ਨੇ ਪਰ ਤੁਸੀਂ ਗਰਾਊਂਡ ਤੇ ਨਹੀਂ ਆ ਰਹੇ ਤੇ ਲੋਕ ਤੁਹਾਨੂੰ ਉਡੀਕ ਰਹੇ ਨੇ ਦਰਸ਼ਕ ਉਡੀਕ ਰਹੇ ਨੇ ਪ੍ਰਬੰਧਕ ਉਡੀਕ ਰਹੇ ਨੇ ਸਾਡੇ ਬਾਹਰੋਂ ਜਿਹੜੇ ਭਰਾ ਆਏ ਹੋਏ ਨੇ ਜਿਨ੍ਹਾਂ ਨੇ ਪੈਸਾ ਲਾਇਆ ਉਹ ਤੁਹਾਨੂੰ ਉਡੀਕ ਰਹੇ ਨੇ ਕੀ ਗੱਲ ਹੈਗੀ ਜਵਾਬ ਦੇ ਦਿਆ ਕਰੋ ਜੇ ਨਹੀਂ ਖੇਡਿਆ ਜਾਂਦਾ ਜੇ ਸਰੀਰ ਇਜਾਜ਼ਤ ਨਾ ਦੇਵੇ ਨਾ ਤਾਂ ਜਵਾਬ ਦੇ ਦੇਣਾ ਚੰਗਾ ਹੁੰਦਾ ਵੀ ਭਾਈ ਸਾਥੋ ਅੱਜ ਕੰਮ ਨਹੀਂ ਹੁੰਦਾ ਤੁਸੀਂ ਕੋਈ ਹੋਰ ਤਕੜੀ ਮਾਰੀ ਟੀਮ ਕਰ ਲਓ ਅਗਲਾ ਕੋਈ ਹੋਰ ਪ੍ਰਬੰਧ ਕਰ ਲੇ ਸੋ ਮੇਰੀ ਬੇਨਤੀ ਹੱਥ ਵਨ ਕੇ ਖਿਡਾਰੀਆਂ ਨੂੰ ਬੜੇ ਸੀਨੀਅਰ ਖਿਡਾਰੀਆਂ ਤੁਸੀਂ ਕਹਿੰਦੇ ਵੀ ਚੰਗੇ ਨਹੀਂ ਲੱਗਦੇ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਸਰਹਾਲਾ ਰਾਣੂਆ ਤੇ ਗੁਰਦਾਸਪੁਰ ਲਾਈਨ ਦੋਨੋਂ ਟੀਮਾਂ ਦੇ ਜਿਹੜੇ ਕੋਚ ਨੇ ਲੰਬਰ ਸਾਹਿਬ ਲੰਬਰ ਜੀ ਕੋ ਸਾਹਿਬ ਤੇ ਗੌਰਵ ਚੀਮਾ ਜੀ ਜਿੱਥੇ ਵੀ ਮੇਰੇ ਭਰਾ ਮੇਰੀ ਆਵਾਜ਼ ਸੁਣਦੇ ਨੇ ਉਹ ਆਪਣੀਆਂ ਟੀਮਾਂ ਨੂੰ ਲੈ ਕੇ ਜਲਦੀ ਗਰਾਊਂਡ ਦੇ ਵਿੱਚ ਆ ਜਾਣ ਪੰਜਾਬ ਸਰਕਾਰ ਨੇ 7 ਵਜੇ ਦਾ ਟਾਈਮ ਜਿਹੜਾ ਸਾਡੇ ਮਾਨਯੋਗ ਖੇਡ ਮੰਤਰੀ ਸਾਹਿਬ ਨੇ ਕਹਿ ਦਿੱਤਾ ਉਹਦਾ ਨੋਟੀਫਿਕੇਸ਼ਨ ਥੋੜੇ ਜਿਹੀ ਦਿਨਾਂ ਦੇ ਵਿੱਚ ਹੋ ਜਾਊਗਾ ਫਿਰ 7 ਵਜੇ ਤੋਂ ਬਾਅਦ ਮੈਚ ਵੀ ਨਹੀਂ ਹੋਣੇ ਪਰ ਆਦੀ ਕਿਹੜਾ ਮੈਚ 4 ਵਜੇ ਸ਼ੁਰੂ ਹੋ ਰੇ ਤਾਂ 7 ਵਜੇ ਫਾਈਨਲ ਕਿਵੇਂ ਕਰਾਓਗੇ ਇਹ ਪ੍ਰਬੰਧਕ ਦੇਖਣਗੇ ਜੈਂਗੋ ਪੁੱਛ ਯਾਰ ਹੁਣ ਕਿੰਨਾ ਕੁ ਸਮਾਂ ਹੋਰ ਹਾਕਾ ਮਰਵਾਉਣੀ ਐ ਸੱਦੇ ਪੱਤਰ ਵਾਲੀਆਂ 8 ਟੀਮਾਂ ਕਰੀਆਂ ਸਾਰਾ ਕੁਝ ਪਾਰਟਿਸਪੇਸ਼ਨ ਪ੍ਰੋਪਰ ਮਿਲਣੀ ਐ ਕਿ ਕਬੱਡੀ ਦੇ ਵਿੱਚ ਇੱਕ ਬਸ ਨਿਯਮੇ ਬਣ ਗਏ ਵੀ ਹਾਕਾ ਤੋਂ ਬਿਨਾਂ ਟੀਮਾਂ ਨੇ ਆਉਣੀ ਨਹੀਂ ਜਿਹੜੇ ਵੀ ਕੋਚ ਨੇ ਉਸ ਟੀਮ ਦੇ ਸਾਨੂੰ ਆਕੇ ਦੱਸਣ ਟੀਮ ਨੇ ਖੇਡਣਾ ਕਿ ਨਹੀਂ ਖੇਡਣਾ ਐ ਨਹੀਂ ਨਵੀਂ ਬੀਨ ਤੇ ਵੀਰ ਬਣ ਕੇ ਜਲਦੀ ਲੈ ਕੇ ਆ ਯਾਰ ਇਹਨਾਂ ਗਰਾਊਂਡ ਦੇ ਉ ਬਚਾਰੇ ਸਾਨੂੰ ਬਾਜਾ ਮਾਰੀ ਜਾਂਦੇ ਆ ਭਾਈ ਟੀਮ ਬੁਲਾ ਲਓ ਕੋਈ ਤਰੀਕਾ ਕੋਈ ਸਿਸਟਮ ਥੋੜੀ ਆ ਯਾਰ ਇਹ ਕਬੱਡੀ ਦਾ ਜੇ ਟੀਮਾਂ ਦੀਆਂ ਜ਼ਿੰਮੇਵਾਰੀਆਂ ਜਿਹੜੇ ਵੀ ਕੋਚ ਆਇਆ ਟੀਮਾਂ ਸਮੇਂ ਸਿਰ ਗਰਾਊਂਡ ਦੇ ਵਿੱਚ ਲੈ ਕੇ ਆਉਣ ਸਾਡੀ ਬੇਨਤੀ ਹੈ ਦੂਜੇ ਮੈਚ ਦੇ ਲਈ ਸਾਡੀ ਬੇਨਤੀ ਹੈ ਗਰਦਾਸਪੁਰ ਲੁਆਇੰਜ ਤੇ ਸਰਹਾਲਾ ਰਾਣੂਆਂ ਦੀਆਂ ਟੀਮਾਂ ਉਹਨਾਂ ਦੇ ਦੋਨੋਂ ਟੀਮਾਂ ਦੇ ਕੋਚ ਨੋਟ ਕਰ ਲੈਣਾ ਦੋਨੋਂ ਟੀਮਾਂ ਜੇ ਸਮੇਂ ਤੋਂ ਲੇਟ ਹੁੰਦੀਆਂ ਟੀਮਾਂ ਨੂੰ ਫੈਨ ਕੀਤਾ ਜਾਊਗਾ ਸ਼ਹੀਦ ਬੀਬੀ ਸੁੰਦਰੀ ਸਪੋਰਟਸ ਕਲੱਬ ਅਮਰੀਕਾ ਜਿਹੜੇ ਵੀ ਉਸ ਟੀਮ ਦੇ ਇੰਚਾਰਜ ਨੇ ਜੇਕਰ 5 ਮਿੰਟ ਦੇ ਵਿੱਚ ਟੀਮ ਆਉਂਦੀ ਹੈ ਠੀਕ ਹੈ ਨਹੀਂ ਅਸੀਂ ਟੂਰਨਾਮੈਂਟ ਬਾਈ ਜੀ ਕਬੱਡੀ ਕਰਾਉਣ ਵਾਸਤੇ ਕਰਾਇਆ ਹਾਕਾਂ ਵਾਸਤੇ ਨਹੀਂ ਕਰਵਾਇਆ 10000 ਰੁਪਇਆ ਦੋ ਮਿੰਟ ਦਾ ਫੈਨ ਹੋਊਗਾ ਉਸ ਟੀਮ ਨੂੰ ਜਿਹੜੀ ਲੇਟ ਹੋਊਗੀ ਐਸੀ ਤਰ੍ਹਾਂ ਕਬੱਡੀ ਦੀਆਂ ਘੈਂਟ ਦੇ ਵਧੀਆ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਸਬਸਕ੍ਰਾਈਬ ਕਰਨ ਨਾਲ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾਲ ਭੁੱਲਣਾ ਤਾਂ ਜੋ ਤੁਹਾਨੂੰ ਟਾਈਮ ਨਾਲ ਨਵੀਂ ਤੋਂ ਨਵੀਂ ਵੀਡੀਓ ਮਿਲ ਸਕੇ ਧੰਨਵਾਦੀ